ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਦਸਮ ਪਾਤਸ਼ਾਹ ਸਾਹਿਬੇ ਕਮਾਲ Guru Gobind Singh ਮਹਾਰਾਜ ਦੀ ਉਹ ਤਸਵੀਰ ਹਰੇਕ ਸਿੱਖ ਦੇ ਜ਼ਿਹਨ ਦੇ ਵਿੱਚ ਹੈ, ਜਿੱਥੇ ਉਹ ਲੇਟੇ ਹੋਏ ਨੇ, ਵਿਸ਼ਰਾਮ ਕਰ ਰਹੇ ਨੇ। ਉਹ ਤਸਵੀਰ, ਜੰਗਲ ਦੀ ਤਸਵੀਰ ਹਮੇਸ਼ਾ ਸਾਨੂੰ ਖਿੱਚਦੀ ਹੈ। ਜਦੋਂ ਪਰਿਵਾਰ ਦੇ ਨਾਲ ਵਿਛੋੜਾ ਹੋ ਗਿਆ, ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਚੋਂ ਹੋ ਕੇ ਜੰਡ ਦੇ ਥੱਲੇ ਆਰਾਮ ਕਰ ਰਹੇ ਨੇ, ਉਹ ਤਸਵੀਰ ਹਮੇਸ਼ਾ ਵਿਰਾਗਮਈ ਕਰ ਦਿੰਦੀ ਹੈ ਸਿੱਖਾਂ ਨੂੰ। ਹੰਝੂ ਅਥਰੂ ਜਿਹੜੇ ਨੇ ਉਹ ਅੱਖਾਂ ਦੇ ਵਿੱਚ ਆ ਜਾਂਦੇ ਨੇ ਸੋਚ ਕੇ ਕਿ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਹੈ, ਗੁਰੂ ਸਾਹਿਬ ਨੂੰ ਨਹੀਂ ਪਤਾ ਹਾਲੇ ਕਿ ਛੋਟੇ ਸਾਹਿਬਜ਼ਾਦੇ ਕਿੱਥੇ ਨੇ। ਰਾਤ ਜਿਹੜੀ ਹੈ ਉਹ ਜੰਗਲ ਦੇ ਵਿੱਚ ਕੱਟਦੇ ਨੇ। ਸਿੰਘ ਜਿਹੜੇ ਨੇ ਦੋ ਪੰਜਾਂ ਪਿਆਰਿਆਂ 'ਚ ਦੋ ਪਿਆਰੇ ਉਹਨਾਂ ਨੂੰ ਲੱਭਣ ਵਾਸਤੇ ਸਿੰਘ ਪਹੁੰਚਦੇ ਨੇ। ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਦੀਆਂ, ਜਿੱਥੇ ਉਹ ਇਤਿਹਾਸਕ ਖੂਹ ਦੀਆਂ ਇਹ ਤਸਵੀਰਾਂ ਨੇ। ਇਹ ਪੁਰਾਤਨ, ਜਿਸ ਤਰ੍ਹਾਂ ਇਹ ਪਹਿਲਾਂ ਪੁਰਾਣਾ ਟਿੰਡਾਂ ਵਾਲੇ ਖੂਹ ਜਿਹੜੇ ਹੁੰਦੇ ਸੀਗੇ, ਉਸ ਖੂਹ ਦੀਆਂ ਤਸਵੀਰਾਂ ਨੇ, ਜਿੱਥੇ ਜੰਗਲ ਪਹੁੰਚਣ ਤੋਂ ਬਾਅਦ ਗੁਰੂ ਸਾਹਿਬ ਨੇ ਇਸ ਖੂਹ ਦੇ ਉੱਤੇ ਆ ਕੇ ਜਲ ਛਕਿਆ ਸੀਗਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ ਔਰ ਹੁਣ ਹੋਲਾ ਮਹੱਲਾ ਹੋਣ ਕਰਕੇ ਅਨੰਦਪੁਰ ਸਾਹਿਬ ਜੋ ਸੰਗਤਾਂ ਜਾ ਰਹੀਆਂ ਉਹ ਮਾਛੀਵਾੜਾ ਆ ਕੇ ਦਰਸ਼ਨ ਜ਼ਰੂਰ ਕਰਦੀਆਂ ਨੇ। ਸਾਡਾ ਇਹ ਇਤਿਹਾਸ ਜਿਹੜਾ ਇਸ ਤੋਂ ਅਸੀਂ ਜਾਣੂ ਹੋ ਸਕੀਏ, ਇਸ ਕਰਕੇ ਤੁਹਾਨੂੰ ਇਹ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। 8 ਪੋਹ ਦੀ ਜੋ ਰਾਤ ਸੀ ਉਸ ਨੂੰ ਗੁਰੂ ਸਾਹਿਬ ਮਾਛੀਵਾੜੇ ਦੇ ਸੰਘਣੇ ਜੰਗਲਾਂ 'ਚੋਂ ਹੋ ਕੇ ਇਸ ਖੂਹ ਤੇ ਪਹੁੰਚੇ ਔਰ ਗੁਰੂ ਜੀ ਨੇ ਇਸ ਖੂਹ ਤੋਂ ਜਲ ਛਕਿਆ। ਕਿਹਾ ਜਾਂਦਾ ਹੈ ਕਿ ਇੱਥੋਂ ਚੜ੍ਹਦੇ ਵੱਲ 70 ਗਜ ਦੀ ਦੂਰੀ ਤੇ, ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਨ, ਜਿੱਥੇ ਸਾਹਮਣੇ ਇਸ ਵੇਲੇ ਗੁਰਦੁਆਰਾ ਚਰਨ ਕਮਲ ਸਾਹਿਬ ਹੈ, ਬਿਲਕੁਲ ਨਾਲ ਉਹਦੇ ਉਹ ਜੰਡ ਸੁਸ਼ੋਭਿਤ ਹੈ। ਉਹ ਜੰਡ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ ਜਿੱਥੇ ਉਸ ਜੰਡ ਤੇ ਥੱਲੇ ਗੁਰੂ ਸਾਹਿਬ ਨੇ ਸਮਾਂ ਬਿਤਾਇਆ, ਰਾਤ ਬਿਤਾਈ। ਠੰਡ ਦੀ ਉਹ ਰਾਤ ਹਰੇਕ ਸਿੱਖ ਦਾ ਹਿਰਦਾ ਵਲੁੰਦਰਿਆ ਜਾਂਦਾ ਹੈ ਜਦੋਂ ਸਾਡਾ ਪਿਤਾ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਰਾਤ ਕੱਟਣੀ ਪਈ। ਪਰ ਉੱਥੇ ਆ ਕੇ ਵੀ ਗੁਰੂ ਸਾਹਿਬ ਨੇ ਸਾਨੂੰ ਸਾਰੀ ਸਿੱਖ ਕੌਮ ਨੂੰ ਸੰਦੇਸ਼ ਦਿੱਤਾ ਕਿ ਪਰਮਾਤਮਾ ਦੀ ਰਜ਼ਾ ਦੇ ਵਿੱਚ ਅਸੀਂ ਰਹਿਣਾ ਹੈ ਜੀਵਨ ਭਰ। ਕਿ ਗੁਰੂ ਸਾਹਿਬ ਨੇ ਕਿਹਾ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੰਗਤਾਂ ਨੇ ਇੱਥੇ ਗੱਲਬਾਤ ਕਰ ਲੈਂਦੇ ਹਾਂ। ਕੀ ਮਹਿਸੂਸ ਕਰਦੇ ਹੋ ਜੀ ਇਸ ਸਥਾਨ ਤੇ ਆ ਕੇ?
ਇੱਥੇ ਬਹੁਤ ਵੱਡਾ ਮਾਛੀਵਾੜਾ, ਇੱਥੇ ਇੱਟ ਦਾ ਸਰਾਣਾ ਬਣਾ ਕੇ ਗੁਰੂ ਦਸਵੇਂ ਪਾਤਸ਼ਾਹ ਸੁੱਤੇ ਹੋਏ ਨੇ, ਰਾਤ ਇੱਥੇ ਰਹੇ ਨੇ।
ਤੁਸੀਂ ਕੀ ਫੀਲ ਕਰਦੇ ਹੋ ਜੀ, ਇੱਥੇ ਆਏ ਹੋ, ਕੀ ਮਹਿਸੂਸ ਹੁੰਦਾ?
ਬਹੁਤ ਮਨ ਨੂੰ ਸ਼ਾਂਤੀ ਹੁੰਦੀ ਹੈ ਜੀ। ਆਪਣਾ ਪੁਰਾਤਨ ਇਤਿਹਾਸ ਵੇਖ ਕੇ ਕਿਸ ਤਰ੍ਹਾਂ Guru Gobind Singh ਮਹਾਰਾਜ ਨੇ ਜੰਗਾਂ ਯੁੱਧਾਂ ਨੂੰ ਲੜ ਕੇ ਅਤੇ ਇੱਥੇ ਆਣ ਕੇ ਆਪਣਾ ਵਿਸ਼ਰਾਮ ਕੀਤਾ, ਜਦੋਂ ਉਹਨਾਂ ਦਾ ਕੋਈ ਤਨ 'ਤੇ ਬਸਤਰ ਵੀ ਨਹੀਂ ਸੀ ਪੂਰੇ ਹੈਗੇ ਅਤੇ ਕੋਲ ਸਿਰਫ ਇੱਕ ਤਲਵਾਰ ਸੀ ਔਰ ਇੱਕ ਟਿੰਡ ਸੀ ਜੋ ਰਸਤੇ ਵਿੱਚ ਉਹਨਾਂ ਨੂੰ ਵਿੱਚ ਅੱਗ ਪਾ ਕੇ ਕਿਸੇ ਰਾਹੀ ਨੇ ਦਿੱਤੀ ਹੋਈ ਸੀ। ਉਹ ਟਿੰਡ ਦਾ ਸਿਰਹਾਣਾ ਇੱਥੇ ਲਾ ਕੇ ਉਹਨਾਂ ਨੇ ਇੱਥੇ ਵਿਸ਼ਰਾਮ ਕੀਤਾ ਅਤੇ ਉਸ ਤੋਂ ਬਾਅਦ ਫਿਰ ਉਹ ਅੱਗੇ ਚਾਲੇ ਪਾਏ ਉਹਨਾਂ ਨੇ।
ਕੀ ਕਹਿਣਾ ਚਾਹੁੰਦੇ ਹੋ ਬਜ਼ੁਰਗੋ?
ਬਹੁਤ ਹੀ ਵਡਭਾਗੇ ਹਾਂ ਜਿਹੜੇ ਅੱਜ ਦਰਸ਼ਨ ਕਰਨ ਆਏ ਹਾਂ ਗੁਰੂ ਸਾਹਿਬ ਜੀ ਦੇ ਸਥਾਨਾਂ ਤੇ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਚਮਕੌਰ ਦੀ ਗੜੀ ਚੋਂ ਨਿਕਲ ਕੇ ਜਦੋਂ ਇੱਧਰ ਆਉਂਦੇ ਨੇ, ਰਸਤੇ ਦੇ ਵਿੱਚ ਗੁਰਦੁਆਰਾ ਝਾੜ ਸਾਹਿਬ, ਗੁਰਦੁਆਰਾ ਜੰਡ ਸਾਹਿਬ, ਉਸ ਤੋਂ ਬਾਅਦ ਮਹਾਰਾਜ ਜੀ ਇੱਥੇ ਇਹ ਗੁਲਾਬੇ ਦੇ ਪੰਜਾਬੇ ਦਾ ਬਾਗ ਸੀਗਾ, ਜਿਹੜੇ ਮਹਾਰਾਜ ਦੇ ਮਸੰਦ ਸੀਗੇ, ਅਨੰਦਪੁਰ ਸਾਹਿਬ ਦੇ ਵਿੱਚ ਰਹਿੰਦੇ ਸੀਗੇ, ਉਹ ਉਹਨਾਂ ਦੇ ਬਾਗ ਦੇ ਵਿੱਚ ਆਏ ਆ। ਇੱਥੇ ਸਤਿਗੁਰੂ ਜੀ ਨੂੰ ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਆ ਕੇ ਮਿਲਦੇ ਨੇ। ਤੇ ਉਹ ਸਤਿਗੁਰੂ ਜੀ ਦੀ ਜਦੋਂ ਹਾਲਤ ਵੇਖਦੇ ਨੇ, ਉਹਨਾਂ ਨੂੰ ਚੁੱਕ ਕੇ ਆਪਣੇ ਮੋਢਿਆਂ ਉੱਪਰ ਸਤਿਗੁਰੂ ਜੀ ਇਸ ਖੂਹ ਦੇ ਉੱਪਰ ਲੈ ਕੇ ਉਹਨਾਂ ਨੂੰ ਆਉਂਦੇ ਨੇ ਤੇ ਜਿਹੜੇ ਸਿੰਘ ਵੇ ਸਤਿਗੁਰੂ ਜੀ ਨੂੰ ਉੱਥੇ ਜਲ ਛਕਾਉਂਦੇ ਨੇ ਤੇ ਉਹਨਾਂ ਨੂੰ ਪੰਜ ਇਸ਼ਨਾਨਾਂ ਕਰਾਉਂਦੇ ਨੇ। ਉਹਦੇ ਬਾਅਦ ਗੁਲਾਬੇ ਦੇ ਪੰਜਾਬੇ ਦਾ ਨੌਕਰ ਆਉਂਦਾ ਵਾ ਇੱਥੇ, ਜਦੋਂ ਆਪਣੇ ਬਾਗ ਦੇ ਵਿੱਚ ਗੁਰੂ ਜੀ ਨੂੰ ਵੇਖਦਾ, ਉਹ ਜਾ ਕੇ ਗੁਲਾਬੇ ਤੇ ਪੰਜਾਬੇ ਨੂੰ ਜਾ ਕੇ ਦੱਸਦਾ। ਗੁਲਾਬਾ ਤੇ ਪੰਜਾਬਾ ਮਹਾਰਾਜ ਜੀ ਨੂੰ ਲੈ ਕੇ ਆਪਣੇ ਘਰ ਜਾਂਦੇ ਨੇ। ਉਹਦੇ ਬਾਅਦ ਸਤਿਗੁਰੂ ਜੀ ਇੱਕ ਰਾਤ ਮਾਛੀਵਾੜੇ ਗੁਲਾਬੇ ਤੇ ਪੰਜਾਬੇ ਦੇ ਘਰ ਰਹਿੰਦੇ ਨੇ। ਉਹਦੇ ਬਾਅਦ ਸਤਿਗੁਰੂ ਜੀ ਦੇ ਸੇਵਕ ਸੀਗੇ ਭਾਈ ਗੰਨੀ ਖਾਂ ਤੇ ਭਾਈ ਮੰਨੀ ਖਾਂ, ਇਹ ਸਤਿਗੁਰੂ ਜੀ ਨੂੰ ਘੋੜੇ ਭੇਟ ਕਰਦੇ ਹੁੰਦੇ ਸੀਗੇ ਕਾਬਲ ਵੱਲੋਂ ਲਿਆ ਕੇ ਅਰਬੀ ਘੋੜੇ। ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਸਤਿਗੁਰੂ ਜੀ ਮਾਛੀਵਾੜੇ ਦੇ ਵਿੱਚ ਆਏ ਨੇ, ਉਹ ਸਤਿਗੁਰੂ ਜੀ ਨੂੰ ਆਪਣੇ ਘਰ ਲੈ ਜਾਂਦੇ ਨੇ, ਕਿਉਂਕਿ ਗੁਲਾਬਾ ਤੇ ਪੰਜਾਬਾ ਇਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਜਿਹੜੀ ਮੁਗਲ ਫੌਜ ਵਾ ਉਹ ਸਾਡੇ ਘਰ ਦੀ ਤਲਾਸ਼ੀ ਲੈ ਸਕਦੀ ਆ। ਸਤਿਗੁਰੂ ਜੀ ਨੂੰ ਥਾਂ ਥਾਂ ਤੇ ਮੁਗਲ ਫੌਜਾਂ ਲੱਭਦੀਆਂ ਫਿਰਦੀਆਂ ਨੇ ਤੇ ਭਾਈ ਨਬੀ ਖਾਂ ਤੇ ਗਨੀ ਖਾਂ ਜੀ ਇਹਨਾਂ ਨੂੰ ਆਪਣੇ ਘਰ ਵਿਸ਼ਰਾਮ ਕਰਾਉਂਦੇ ਨੇ। ਉੱਥੋਂ ਹੀ ਸਤਿਗੁਰੂ ਜੀ ਫਿਰ ਉੱਚ ਦੇ ਪੀਰ ਬਣ ਕੇ ਤੇ ਫਿਰ ਇੱਥੋਂ ਨਿਕਲਦੇ ਨੇ। ਇਸ ਮਾਛੀਵਾੜੇ ਦੀ ਧਰਤੀ ਨੂੰ ਭਾਗ ਲਾ ਕੇ ਸਤਿਗੁਰੂ ਜੀ ਇੱਥੋਂ ਵਾਪਸ ਰਾਏਕੋਟ ਤੇ ਪਰੇ ਆਲਮਗੀਰ ਵਾਲੇ ਪਾਸੇ ਨੂੰ ਨਿਕਲ ਜਾਂਦੇ ਨੇ। ਤੇ ਸਤਿਗੁਰੂ ਜੀ ਦੇ ਜਿਹੜੇ ਸੇਵਕ ਨੇ ਉਹ ਨਾਲ ਹੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ, ਨਾਲ ਭਾਈ ਨਬੀ ਖਾਂ ਤੇ ਗਨੀ ਖਾਨ, ਇਹ ਸਾਰੇ ਹੀ ਮਹਾਰਾਜ ਜੀ ਨੂੰ ਉੱਚ ਦਾ ਪੀਰ ਬਣਾ ਕੇ ਇੱਥੋਂ ਲੈ ਕੇ ਜਾਂਦੇ ਨੇ। ਸੋ ਅਸੀਂ ਅੱਜ ਇੱਥੇ ਆਏ ਹਾਂ, ਦਰਸ਼ਨ ਕੀਤੇ ਨੇ। ਹਰ ਵਾਰੀ ਆਈਦਾ, ਲਗਭਗ 25-30 ਸਾਲ ਹੋ ਗਏ ਆ ਇਹਨਾਂ ਸਥਾਨਾਂ ਦੇ ਦਰਸ਼ਨ ਕਰਦੇ ਹਾਂ। ਬੜਾ ਮਨ ਨੂੰ ਸ਼ਾਂਤੀ ਮਿਲਦੀ ਆ ਆਪਣੇ ਇਤਿਹਾਸ ਵੇਖ ਕੇ।
ਵਿਰਾਗ ਵੀ ਆਉਂਦਾ ਇੱਥੇ ਆਉਂਦੇ ਹੋ ਜਦੋਂ?
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਮਹਾਂਪੁਰਸ਼ਾਂ ਦੀ ਧਰਤੀ ਆ, ਮਹਾਰਾਜ Guru Gobind Singh ਚਰਨ ਛੋਹ ਧਰਤੀ ਪ੍ਰਾਪਤ ਆ। ਇੱਥੇ ਆਣ ਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਆ, ਸੰਗਤਾਂ ਨੂੰ ਮਿਲ ਕੇ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ।
ਇੱਕ ਵਾਰ ਫਿਰ ਤੋਂ ਤਸਵੀਰਾਂ ਅਸੀਂ ਉਸ ਪਵਿੱਤਰ ਖੂਹ ਦੀਆਂ ਤੁਹਾਨੂੰ ਦਿਖਾ ਦਿੰਨੇ ਆ, ਦਰਸ਼ਨ ਕਰਾ ਦਿੰਨੇ ਆ ਸੰਗਤਾਂ ਨੂੰ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਗੁਰੂ ਸਾਹਿਬ ਸਾਨੂੰ ਉਹ ਸੰਦੇਸ਼ ਦੇ ਕੇ ਗਏ ਜੋ ਜੁਗੋ ਜੁਗ ਅਟਲ ਹੈ। ਜੋ ਬਾਣੀ ਦਸਮ ਪਿਤਾ ਦੀ ਹੈ, ਉਹ ਸਾਨੂੰ ਪਵਿੱਤਰ ਸੰਦੇਸ਼ ਜੋ ਕਿ ਮਹਾਰਾਜ ਦੀ, ਪਰਮਾਤਮਾ ਦੀ, ਉਸ ਗੁਰੂ ਦੀ, ਉਸ ਰੱਬ ਦੀ ਰਜ਼ਾ ਦੇ ਵਿੱਚ ਅਸੀਂ ਰਹਿਣਾ ਹੈ। ਇਸ ਪਵਿੱਤਰ ਸਥਾਨ ਤੇ ਲੱਖਾਂ ਸੰਗਤਾਂ ਹੋਲੇ ਮਹੱਲੇ ਦੇ 3 ਦਿਨ ਜਦੋਂ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਤਾਂ ਇੱਥੇ ਨਤਮਸਤਕ ਹੋ ਕੇ ਮੱਥਾ ਟੇਕਣ ਤੋਂ ਬਾਅਦ ਅੱਗੇ ਚਾਲੇ ਪਾਉਂਦੀਆਂ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ Simranjot Singh, Daily Post, Machhiwara.